ਗੁਰੂ ਰਾਜ ਮਹੱਲਾ ਪੰਗਵਾ ਮਹੱਲਾ ਸਹਰਾ ਰਾਜਾ ਜੰਮਿਆਰਿਆ ਮਿੱਤਰਾਂ ਕਾਹੀ ਮਖਰ ਚੱਲਦਾ ਬਾਦਾਂ ਸੀ ਜੇਰਾ ਇਹ ਸਭ ਗੁਰੂ ਜੀ ਦੇ ਨਾਮ ਆ ਰਿਹਾ ਸਾਡੀ ਸ਼ਰਨ ਅੰਦਰ ਹੋ ਸਾਵੋ ਮੇਰੇ ਮਨ ਜੀ ਸੋ ਗੁਰੂ ਕੋ ਬਾਣੀ ਦੀ ਯਾਨ ਖਿਲਾ ਰਹੇ ਦਿੱਖੇ ਹੈ ਹੁਣ ਤਾਂ ਦਰਸ਼ਨ ਦੇ ਉਸ ਦੇ ਪ੍ਰਸੰਨ ਹੋ ਰਹੀਏ ਗੁਰੂ ਨਾਸ਼ਰ ਦੀ ਸੇਕ ਕਾਰਜਾ ਤੇ ਵੀ ਕਾਰਜਾ ਸੰਤਨ ਦੇ ਦਰਸ਼ਨ ਦੇ ਕਰਤਾਰਪ ਕਰ ਰਹੀ ਹੈ ਇਹ ਸ਼ਰਨ ਵਿੱਚ ਆ ਕੇ ਗੁਰਮਤੀ ਕੀਤੀ महाराज बुज़ुर्ग सॼी रामदास बचो मेरे ते कृपा करण तरफ़े पाठा बणजा ਪਾਇਤਾ बणजारे मित्र ਉਹ ਭਾਈ ਕੋਈ ਸਦਾ ਧਰਨਾ ਕੀਤਾ ਉਹਨਾਂ ਮਾਤਰ ਦੇ ਗੱਦ ਵਿੱਚ ਰੰਗਤਿੰਦ ਬੰਦ ਕਰਕੇ ਬੋਲੇ ਗੋਆਰਿਆ ਬੰਗੰਦਾ ਆਇਆ ਨੀ ਸੁਪ ਕਾਣੀ ਕੋ ਜਿੰਦ ਨਹੀਂ ਧਰਿਆ ਉਹ ਇਹ ਤੈਤਰਾ ਰੱਖਣਾ ਕਰਦੇ ਰੱਖੇ ਜਿਹੜਾ ਮਾਰਕ ਨੇ ਉਸ ਤੋਂ ਹੋਣਾ ਹੈ ਉਹ ਤੇਰਾ ਤੈਤਰਾ ਰੱਖਣਾ ਕੀਤਾ ਫਿਰ ਉਹ ਕਈ ਜਮਾਨਾ ਆ ਕੇ ਪੈਦਾ ਕਰਨਾ ਆ ਕੇ ਦਿਖਾਇਆ ਜੇ ਅਦਰ ਰੱਖੇ ਵਾਇਕਰੀ ਨੇ ਆਉਂਦੀ ਜੋਤ ਪਾ ਕੇ ਉਹ ਤੇਰਾ ਰੱਬ ਤੋਂ ਬੰਦਾ ਸੁੰਦਾ ਕਹਿਣਾ ਕੀਤਾ ਬਣਾਉਣਾ ਕੀਤਾ ਇਹ ਕੋਈ ਤੈਤਰਾ ਰੱਖ ਰਿਹਾ ਹੈ ਇਹ ਉਹ ਜਿਹੜੇ ਮਿਹਨਤ ਉਹ ਕਸ਼ਲਕੀ ਪਤੀ ਆ ਰਹੇ ਜਾਂ ਪਹਿਲਵਾਨ ਹੈ ਇਹਨਾਂ ਦਾ ਜਿੰਨ ਬਸ ਕੇ ਉਹ ਪਰਾਂਸੇ ਕਸ਼ਤੀ ਕਰਨ ਅੱਗੇ ਪਿੰਚਾ ਆ ਰਹੇ ਗਏ ਇਸੇ ਪ੍ਰਕਾਰ ਤਨ ਮਾਤਾ ਦੇ ਘਰ ਵਿੱਚ ਕੋਈ ਪਿੰਚਾ ਰੱਖਿਆ ਤੇ ਜਿਹੜਾ ਅੰਗਮੰਦਾ ਸੀ ਉਹ ਇਕੱਤਰ ਹੋ ਕੇ ਬੰਨ ਲੱਗਾ ਹੈ ਚਾਰ ਪਾਏ ਪਾਏ ਨਾਲ ਹੈ ਕਿਤੇ ਕਾਫੀ ਰੀ ਨੂੰ ਮਹਾਬਾਦਿ ਕਰਨ ਦੇ ਕੇ ਉਹ ਕੋਈ ਇੰਟਰ ਵਿੱਚ ਕੋਈ ਤਾਂ ਹੀ ਬੋਲੋ ਜੀ ਸਾਡੇ ਵੀ ਅੰਗਿਆਂ ਨਾਲ ਪਹਿਲਾ ਜਨਮ ਘੜਿਆ ਕੋ ਕਸੇ ਮਾਤੀ ਮਾਨੁਕ੍ਰਿਆ ਬਣ ਜਾ ਰਿਆ ਮਿੱਤਰਾ ਲੋਹੇ ਲੋਹੇ ਦੇ ਗੁਬਰਦੇ ਬਸੰਮੀਂ ਨਾ ਲੱਗਦੇ ਹੋਇਆ ਇਹਨੂੰ ਮੁਰਖਾ ਦੇ ਪਹਿਲਾ ਕਿਸ ਤਰ ਕੋ ਗੂਰ ਕੀ ਬਣ ਜਾ ਰੇ ਮਿੱਤਰਾ ਕਰ ਲੋਹੇ ਤੇ ਕਰੇਤੋ ਮਾਏ ਜੇ ਜੀ ਕਰੇਤੋ ਆਏ ਸੀ ਉਹਦੀ ਮੁਰਖ ਅਰਸ਼ਾ ਬਣਾ ਕੇ ਬਣਾ ਲਓ ਬਣਾ ਆ ਕੇ ਕਿੰਨੇ ਸਾਲ ਹੋ ਗਏ ਨੇ ਇਹਨੇ ਲੋੜਾ ਦਸਰ ਹੋਏ ਦਾ ਜੋਨੇ ਕੌਤਖਾ ਤਾਉਂਦਾ ਇਹ ਨਹੀਂ ਕੋਈ ਵਿਗੁਰ ਹੋਏਗੀ ਇਹ ਨਹੀਂ ਕੋਈ ਬਹੁਤ ਹੋਏਗੀ ਜੇਨੇ ਕੋਈ ਸੁਜਾ ਹੋਏਗਾ ਜੋ ਵੀ ਕਰਨੇ ਸੀ ਉਹੋ ਨਿਸ਼ਾਰੋ ਪਰ ਜਿਵੇਂ ਇਸ ਕਾਰਨ ਤੋਂ ਮੋਹਤ ਵਰਸਾ ਦਾ ਹੱਦ ਬਣਾਤੀ ਜੇ ਕੋਈ ਕਿਸੇ ਕਰਮ ਅਨੁਸਾਰ ਇਹਨੇ ਜਿਦੂ ਮਿਹਨਤ ਨਾਲ ਕੋਈ ਕਰੇਗਾ ਜੋ ਉਸ ਕੰਮ ਕਰਮ ਇਹਨੇ ਕਰੇਗਾ ਤੋ ਉਹਦੇ ਸੁਖ ਸੁੱਖ ਹੋਣੀ ਧਰਤੀ ਕਰਕੇ ਮੈਨੂੰ ਮਿਲ ਸਕੇਗਾ ਉਹ ਕਿਸੇ ਕਰਮ ਅਨੁਸਾਰ ਮੋਹਤ ਬਣਾਤੀ ਈ ਐਵੇਂ ਸਾਲ ਤੋਂ ਉਮਰ ਬਣਦੀ ਹੈ ਉਹਨੇ ਸਾਲ ਜੀਉਗਾ ਐਵੇਂ ਨਹੀਂ ਇਹਨੇ ਇਹਨੇ ਜੈਨ ਨੇ ਰੱਖਾ ਇੱਕ ਅਸਰਾ ਬਣਾ ਕੇ ਜੀਉਣਾ ਮੋੜ ਕੇ ਕਰ ਜੀਉਂਦੀ ਕਰ ਜੀਉਣਾ ਨੇ ਉਹਨੂੰ ਕੋਈ ਜਾਣੇ ਦੇ ਕਰਨੀ ਪਿੱਛੇ ਸੀ ਉਹਦੇ ਵਸਾਇ ਬੋਲ ਕੇ ਹੱਦ ਬਣਾਤੀ ਕੋਈ ਹਰਸ਼ਾ ਬਣਾਤਾ ਕਿ ਇਹ ਸਾਰੀ ਜੀਵੇਗਾ ਕੋਈ ਵੱਧ ਨਹੀਂ ਜੀ ਸਕਦਾ ਜੈਸਾ ਲਿਖ ਤੁਰ ਪਾਇਆ ਜਿਵੇਂ ਹੋਇਆ ਤੇ ਉਹ ਸਾਬਤ ਸੀ ਉਹ ਤੁਰੇ ਰਹਿਣੀ ਮੋੜ ਕੇ ਕਰਦਾ ਤੇ ਮੱਥੇ ਤੇ ਇਹ ਤੇ ਜੀ ਉਹ ਕਹਿਰ ਕਰਨਾ ਉਹ ਜਿੰਨੇ ਸਾਲ ਦੀ ਕਹਿਰ ਉਹ ਪਤਾ ਨਹੀਂ ਕਿ ਗਲਤ ਕਹਾਣੀ ਹੈ ਉਸੇ ਪ੍ਰਕਾਰ ਕੋਈ ਬੋਲ ਕੇ ਕੋਲੋਂ ਪ੍ਰਵੇਸ਼ ਕਰਨਾ ਤਾਂ ਮਹਲ ਕਾਸ਼ਾ ਬਣਾ ਕੇ ਹੋ ਕਰ ਪਰ ਉਹਨਾਂ ਤੋਂ ਕਰ ਗੀਨੀ ਸਰਨਿਤਮਾਨੇ ਉਹ ਉਹ ਕਰੂ ਤੇ ਇਹਨਾਂ ਸਰ ਹੱਦ ਬਣਾ ਕੇ ਕਰਾ ਲੈ ਉਹ ਜੀ ਹੈ ਤਾਂ ਨਿਕਲ ਸੁਰ ਪਾਇਆ ਜਿਹੜਾ ਉਹ ਮੁਖਤਸੀ ਕਰੀਏ ਸੀ ਉਹ ਕੋਈ ਉਸ ਦਾ ਗੰਗਾ ਸਾਰ ਕਰੀਏ ਨਹੀਂ ਜਿਸ ਤੱਕ ਆਸਤ ਜਿਹੜਾ ਬੜਾ ਕਰੀ ਸੀ ਉਹਾਰੇ ਜਿਸ ਦੇ ਲੋਕ ਪਾਪ ਦਾ ਮਾਰਾ ਨੇ ਕਰੀ ਲੋਕਾਂ ਨੂੰ ਲਿਖੇ ਲੋਕ ਮੋਖੇ ਮਾਤ ਪਿਤਾ ਭਾਈ ਪੁੱਤ ਬਣਦਾ ਉਹਦੇ ਤੋਂ ਹੋ ਮੋ ਤੋਂ ਆਦਤ ਪੈਦਾ ਹੋਏ ਇਸੇ ਦੇ ਉੱਤੇ ਕਹਿੰਦੇ ਤਕਰਾ ਹੋਇਆ ਉਹ ਤੇਰੇ ਪੁੱਤਰ ਹੋਵੇ ਤੇ ਨਿਸਤਰੀ ਆਦਤ ਹੋਈ ਤੇਰੇ ਪੁੱਤਰ ਪ੍ਰਭੂ ਸੰਜੋਆ ਹੋਣਾ ਦੇਤੀ ਤੋਂ ਬੋਤੀ ਤਰਨ ਨਾਲ ਕਿ ਸੰਜੋਆ ਸੰਜੋਣ ਕਰ ਦਿੱਤਾ ਮਨ ਆਜ ਤਾਂ ਕੁੱਲ ਹੀ ਪ੍ਰਕਾਰ ਜੋੜ ਉਸ ਦਾ ਉਹਨਾਂ ਸਭੀਆਂ ਨੂੰ ਮਿਲ ਗਿਆ ਕਿ ਕਹਿਣ ਲੱਗ ਗਏ ਵੀ ਇਹ ਸਾਡਾ ਪਿਤਾ ਹੈ ਇਹ ਮੇਰੀ ਇਸਤਰੀ ਹੈ ਇਹ ਮੇਰਾ ਪਤੀ ਹੈ ਇਸ ਦੇ ਕਾਰਨ ਮੇਰੀ ਮਾਂ ਨੇ ਮੇਰਾ ਪਿਓ ਹੈ ਉਹ ਨਾ ਬੋਲ ਕੇ ਸੰਗਤ ਦਾ ਪਰਿਵਾਰ ਪ੍ਰਕਾਰ ਜੋੜ ਦਿੱਤਾ ਤੇ ਉਹ ਸੰਗਤੀ ਬਣਾ ਦਿੱਤਾ ਕਰਮ ਕਿਰਪਾ ਦੇਖੀ ਕਰਦਾ ਹੈ ਉਹ ਨਾ ਕੋ ਸਕਰਮ ਸ੍ਰੇਸ਼ਟ ਕਰਮ ਨਿਸ਼ਕਾਮ ਕਰਮ ਆਪ ਹੀ ਕਰਾ ਲੈਂਦਾ ਹੈ ਇਹ ਜਨਤਾ ਹੈ ਵਾਸਤੇ ਜਨਾ ਉਹ ਗੁਰੂ ਮਹਾਰਾਜ ਦੀ ਰਾਜ ਚੱਲਦੇ ਹੈ ਉਹ ਕੋਮੇ ਜੀਰ ਦਾ ਵਸ਼ੀਕੀ ਹੈ ਜੁਰਾ ਵਾਹਿਗੁਰੂ ਸਾਨੂੰ ਸਮਾਨ ਕੰਮ ਕਰਾਵੇ ਤੇ ਆਦੇ ਸਿਕਰਨ ਸੇਕ ਕਰਨ ਨਿਸ਼ੇਚ ਕੁੰਦਾ ਵਾਲੇ ਕਰੋ ਤੇ ਕਰੋ ਮਧਮ ਦੇ ਕਰਨ ਜੀਵਤ ਉਹਨੂੰ ਕੁੱਲ ਸਮਾਨ ਹੋਣ ਜਿਸ ਨਾਲ ਵਿੱਚ ਹੋਰ ਕੋਈ ਚੁਕੀ ਆਸ਼ੀਰਵਾਦ ਅਰਦਾਸ ਨਾਲ ਆਉਣ ਉਹ ਮਧਮ ਹੁੰਦੇ ਆ ਕੋਈ ਸਿਕਰਨ ਚੱਲੇ ਕਰੇ ਸ੍ਰੇਸ਼ਟ ਕਰਨ ਕੁੱਲ ਬੰਦ ਕਰਨਾ ਗਰੀਬੀ ਰੱਖਣੀ ਪਰ ਕੁੱਲ ਨੂੰ ਮਿਲਦਾਈਏ ਕੁੱਲ ਕਰਕੇ ਮਿਲਦਾਏ सरकार छॾण जी करे ਕੋਈ कर्मी अनुसार जेको बणी आहे परोला आनती चंद करण ਇਹੋ ਭਾਈ ਉਹ ਜੀਵਨ ਕਰਮਾਂ ਦੀ ਮਾਰ ਪਈ ਗਈ ਹੈ ਇਹਦੇ ਵਾਸ ਨਿਕਲ ਰਹਿ ਗਿਆ ਹੈ ਉਹ ਕਰਮਾਂ ਦੇ ਸਾਰੇ ਨੂੰ ਤੋੜਨਾ ਛੇ ਰਹਿ ਗਿਆ ਹੈ ਵਾਹਿਗੁਰੂ ਜੀ ਬੋਸਾ ਕੋ ਨਾਨਕ ਪ੍ਰਾਣੀ ਸਹਿਲਾ ਪਹਿਰੇ ਸਿਰ ਨੂੰ ਉੜਕਦੇ ਜੀ ਸੰਗ ਹੋਏ ਪ੍ਰਾਣ ਆਤਰੀ ਜੀਏ ਸਭ ਨੂੰ ਕਿਹਦੇ ਕਹਿ ਉਹ ਜੀ ਆਰੇ ਪਾਇਤਾ ਉਰੇ ਨਾ ਜੋ ਪਰਮਾਤਮਾ ਦੇ ਰੂਪ ਦੇ ਸੇਕੜਾ ਰੱਖਣਾ ਚਾਹਤਾ ਤੇ ਮੇਰੇ ਮਾਜਾ ਦੇ ਘਰੋਂ ਆਉਂਦੇ ਚ ਘਰ ਦੇ ਅੰਦਰ અમેજી સત્રે એને દીજે ભલા કીસા દુજે તહરા રહેતા ગણજાર મિતરા દુજે એની રાગ કે ગણાયા જો દૂરથી ભયારે મિત્રો ભાર જ્ઞાની મેરી ગોરો જો જ્ઞાનીતાજી લારો કાવાદ કાવને છોરા પીને સંકલ બારે ઓર લાગે જો પૂરી જડે તો કગલની પંખીએ ચડ જાય છોની એ જ્ઞાની શું કોંડો કરકે ਕਿਸੇ ਕਿਸਮ ਦੀ ਗੋਣ ਦੀਏ ਕਈ ਸਾਰੇ ਇਸ਼ਾਰੇ ਲਿਖ ਰਿਹਾ ਹੈ। ਕੋਈ ਬੋਲੋ ਕੋਈ ਰੋਕੋ ਤਾਂ ਨਹੀਂ ਵਾਸ਼ਨਾ ਰੀਂ ਬੰਦੇ ਕਾ ਲਿਖ ਰਿਹਾ ਹੈ। ਕੋਈ ਕਿਸੇ ਪਾਸੇ ਵਾਸ਼ਨਾ ਫਿਰਦੀ ਹੈ, ਕੋਈ ਕਿਸੇ ਪਾਸੇ ਦੀ ਇਸ ਤਰ੍ਹਾਂ ਗਿਆਨ ਦੀ ਤੀਰ ਦੀਏ ਚਲਦੀ ਆਵੇ। ਮੇਰੇ ਅੰਦਰ ਬਹੁਤ ਵਾਸ਼ਨਾ ਰੀ ਦੀਆਂ ਚਲਦੀਆਂ। ਇਹ ਆ ਤਲਾ ਨਾ। ਆ ਗਿਆਨ ਦੀ ਮਹਿਰੀ ਦੇ ਜੀਵਨ ਦੀ ਚਲੀ ਗਈ ਹੈ, ਮੈਨੂੰ ਨਹੀਂ ਲੱਗਦਾ ਦਿੰਦੀ ਹੈ। ਐ ਕੌਣ ਰੀ ਮਹਿਰਾ ਉੱਥੇ ਨਾ ਜਾਂਦੀ ਹੈ। ਉਸੋਂ ਤੋਂ ਤੋਂ ਉਸੋਂ ਤੋਂ ਤੋਂ ਗੰਦੇ ਦੀ ਖਿਆਲ ਨਹੀਂ ਇਹ ਨਹੀਂ ਗੁਰ ਕੋ ਰੰਗ ਇਹ ਦੇਖ ਪੁਰਾਣੀਆਂ ਗੰਦੀਆਂ ਮਾਣੋ ਤੇਣਾ ਤੋੜਾ ਜਾਣੇ ਇਸ ਕਲਪੀ ਭੁੱਲ ਗਏ ਸੋਨਾ ਬੰਦੇ ਬਖਾਰ ਦਿਸਦੀ ਨਹੀਂ ਤਕੜਾ ਰਹਿਣਾ ਗੁਰਾ ਪਲਾ ਨਾ ਪਛਾਨਈ ਵਣ ਜਾ ਰਿਆ ਮਿੱਤਰਾ ਗੁਰਾ ਸਹੇਣੇ ਪਛਾਨਈ ਬੁਰਾ ਹੈ ਪ੍ਰਾਏ ਘਰ ਨ ਚੱਕਣਾ ਇਹ ਵਾ ਪ੍ਰਾਏ ਕਹੇ ਸਕਦਾ ਹੈ ਪਰ ਮਹਾਰੀ ਜੋ ਹੋਵੇ ਤਿੰਨ ਕਾਲਾਂ ਚ ਲਿਜਾਏ ਕਰਮਾਰੀ ਕੋ ਕੋਈ ਸੀਹ ਦਰਸ਼ੀਸ਼ ਦਵਾਏ ਕਰਮਾਰੀ ਕੋ ਹੋਤ ਖਾਸ ਬਾਸੇ ਕੱਟਦਾ ਏ ਉਹ ਸਰਕਾਰ ਕਰਮਾਰੀ ਕੋਈ ਸ਼ਰੀ ਜਾਨੋ ਮਤ ਸਹਾਵਾਂ ਅੰਦਰ ਕਾਲ ਅਗਿਆਤ ਤਨ ਮੰਨੋ ਕੇ ਕਰਮਾਰੀ ਕੋ ਬਾਤ ਕੋ ਇਹ ਉਸਰਤੋਂ ਦੇ ਕਰਨ ਕਰਨੇ ਹਾਦ ਕੋਈ ਜਾਨ ਕੀ ਮੁਤ ਹਾਦ ਮੋਦੀ ਕੋ ਨਹੀਂ ਲੋਬੀ ਕੈਣਾ ਵਰ ਦੀ ਮੌਤ ਅੱਥੋ ਕੈਣਾ ਦੇ ਮਰ ਜਾਂਦੇ ਜਿਹੜੇ ਆਪਣੇ ਅਗਰੇ ਹੋਦੇ ਕਰਦੇ ਏ ਕਾਇ ਕਰੰਤ ਜਨੇ ਇਹ ਬੁਰਾ ਹੈ ਭਰਾਇ ਕਰਨਾ ਪਤਨ ਰਾਹ ਰੋੜ ਕੇ ਨਾਸ ਹੋ ਗਏ ਜਿਨ ਬੁਰਾ ਹੋ ਕੇ ਜੋਤੋ ਬਸਲਾ ਕਰਕੇ ਸਾਰੇ ਮਾਰੇ ਗਏ ਉਸ ਤਰ ਕਰ ਭਰਾਇ ਕਰਨਾ ਬਤਲੇ ਬੁਰਾ ਹੈ ਬਲਾ ਤਨਾਹਰ ਆਪਣੋ ਘਰ ਦੇ ਚਨੇ ਆਪਣੀ ਸੁਤਨੀ ਨੂੰ ਆਪਣੀ ਪਤਨੀ ਕਰਕੇ ਜਾਣਨਾ ਉਸ ਤਰ ਕੋਈ ਗੱਲੀ ਬਸਵਾ ਚਲਣਾ ਇਹ ਭਲਾ ਹੈ ਕਿ ਤਰਨ ਉਹ ਸ਼ਾਸਤ ਕਰਕੇ ਅਰਗ ਸ੍ਰੀ ਨੂੰ ਮਾਰ ਪਹਾਣੀ ਜਾਈ ਹੈ

ਸਰਬਦਾਨਾ ਕੋ ਹੈ ਜਿਹੜਾ ਮਾਨਵ ਆਰਮੀ ਜੀਵਨਾਂ ਨੂੰ ਕੁਝ ਵੀ ਕਰਨਾ ਉਸਾਰੇ ਸੁਣ ਹੋ ਜਾਂਦਾ ਹੈ ਐਸੋ ਜੀ ਬੈਠੇ ਉਸਾਰ ਨਾਲ ਮਰਨ ਮਤਾ ਅਮ੍ਰਿਤੁਰ ਮਨਵ ਮਸਰ ਇਹ ਕੋਈ ਹੋਇਆ ਸਰਕਾਰ ਦੇ ਜੋਬ ਨਿਸ਼ਚਿਤ ਕਰਕੇ ਰੋਮੇ ਦੇਖੇ ਮਨ ਮਸਤ ਹੋ ਗਿਆ ਹੈ ਜੇਰਾ ਹੁਨਾ ਤਨਾ ਨਾਸ ਚਾਨੇ ਪ੍ਰਾਣੀ ਬੁਰਾ ਕੰਨ ਕਾਬ ਜਿਹੜਾ ਕੰਨ ਸਨਾਤੀ ਕੋਈ ਕੰਨੀ ਬਾਦ ਬੁਰਾ ਕੰਨ ਹੈ ਪ੍ਰਾਣ ਕਰਨ ਚਕਣੋ ਸਾਨੂੰ ਹੈ ਕੰਦੇ ਕੰਮ ਕਰਨੇ ਉਸ ਮੋਹ ਗੁਰਖਾ ਦੀ ਸੰਧਰ ਕਰਨੀ ਆਪ ਮੋਤੀ ਕਰਨੀ ਇਹ ਗੱਲ ਦੀ ਕਿਸਾਨ ਨਹੀਂ ਕਰਦਾ ਸੇ ਪ੍ਰਾਣਾ ਘਾਲੀ ਨੂੰ ਆਗਾ ਪੰਜ ਕਰਾਰਾ ਕੋਈ ਤੋਜਦਾ ਹੈ ਰਾਂਾ ਬੜਾ ਕਰਦਾ ਹੈ ਇਸ ਨੂੰ ਕੋਈ ਕੇ ਸੰਗਰ ਘਰ ਜਲੀ ਇਕ ਪੀੜੀ ਵੇਖਾ ਲੀਜੋ ਤਿਲ ਜੀ ਪੀੜੀ ਇਹ ਬੋਲਤਾਂ ਸਾਣੇ ਕਦੇ ਆਸੇ ਚਰਦੀ ਰਹਿੰਦੇ ਹੈ ਉਹ ਕੋਹਲੀਆ ਦੀ ਨਹੀਂ ਮਰਦਾਂ ਦੇ ਪਾਸੋਂ ਪੀਆ ਜਾਣਦਾ ਇਹ ਗੱਲ ਦੀ ਕਿਸਾਨ ਨਹੀਂ ਕਰਦਾ ਅੱਗੇ ਬਰਲਾ ਖੜਾ ਕੰਮ ਥੇ ਰਸਤਾ ਹੈ ਪੂਰਾ ਧਰਗੁਰੂ ਪੂਰਾ ਧਰਗੁਰੂ ਕਬੂ ਨਾ ਕੋਈ ਪੂਰਨ ਧਰਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਕਦੇ ਵੀ ਕੋ ਸ਼ੇਵਲ ਗਜਨੀ ਕੀਤਾ ਮੈ ਮੂਰਤੀ ਸ਼ੇਵਲ ਦੇ ਬਾਤ ਹੈ ਕੋਈ ਕਰਦੀ ਕੁੜਿਆਰੀ ਗੁਰਮਾਨੁ ਕੀ ਜੁਨਾਰ ਤੀਖਾ ਗੁਰਸੇਵਨ ਵਾਸਨਾ ਕਰਿਆਰੀ ਕਦੇ ਵੀ ਕੋ ਪਾਰਸਾ ਕਦੇ ਸ਼ੇਵਲ ਗਜਨੀ ਕੀਤਾ ਸੇਰ ਖਾਂਦੇ ਜਨ ਜੰਦਾਰਾ ਪੂਰਨ ਧਰਗੁਰੂ ਦੇ ਜਨ ਜੰਦ ਦੇ ਗੈਰੀ ਹੈ ਜਾਨੀਏ ਮੁਲਾਦਾ ਦੀ ਨਹੀਂ ਆਈਏ मां पकड़े अनुसारतूत भैसार तूं बन देण वास्ते पकड़ लॻे की जवाब देगा तंगा कमु न उहो जवाब की करे न ਬੋਲਿਆ ਨਹੀਂ ਜਾਵੇ ਸੁਣ ਲਈ ਜਿਹਦੇ ਮਾਰੇ ਤੋਂ ਕਹ ਨਾਮ ਤੇ ਦੂਜਾ ਕਹਿ ਰਹਾ ਹੈ ਪ੍ਰਾਣੀ ਸਰਗੁਰ ਨੂੰ ਕਹੋ ਕਿ ਤੈਨੂੰ ਹੋ ਤਰੋ ਤਾਰੀ ਜੀ ਹੈ ਉਹਨਰ ਦੇ ਦੂਜੇ ਤੇ ਜਮੀਨ ਨੂੰ ਕੇ ਹਰ ਦੇਵ ਨੇ ਲਹਿਰ ਦੇ ਜਮੀਨ ਭਰੀ ਹੋਈ ਹੈ ਕਹ ਨਾਮ ਤੇ ਲਹਿਰ ਕੰਗਾ ਸੁਣੀ ਹਨ ਦੂਜਾ ਕਹਿ ਰਹਾ ਹੈ ਰਹਿਸ ਵਾ ਭਰੀ ਹੋਈ ਲਹਿਰ ਦੁੰਦੀ ਹੈ ਬਕਾਰਾਂ ਦੀ ਹੈ ਦੂਜਾ ਕਹਿ ਰਹਾ ਹੈ ਰਹਿਣ ਕਾ ਗੁਰੂ ਜਾ ਰਹਾ ਮਿੱਤਰਾ ਦੂਜਾ ਹੋਰ ਯਾਰ ਜੀ ਰਾਜ ਦਾ ਕਾਰਜ ਉਹ ਹੋ ਗਿਆ ਹੋ ਜੀ ਦੀ ਦੰਦਾਰੇ ਮਿੱਤਰੇ ਇੱਕ ਸਾਚਾ ਅੰਗ ਦਿਖਾ ਦੇ ਉਹ ਜੋ ਭਈ ਉਹ ਜਾਨੀ ਨੇ ਕੇਰ ਇਹਨਾਂ ਖਾਤੀ ਤੋ ਵਾਲਿਆ ਜੋ ਕੋਈ ਕਰਮਾਤਾਂ ਦਾ ਕੋਈ ਦੇ ਰੂਪੀ ਨਾ ਇਹਨੂੰ ਕੁਛ ਕਰਵਾਉਣੀ ਪਰਿਵਾਰ ਦਾ ਬੁਜਾਰਾ ਨਹੀਂ ਚੱਲਣਾ ਕੋਈ ਮੋਤਰੀ ਕਰੇ ਕੋਈ ਸੋਖਰੀ ਵਾਹੇ ਕੋਈ ਨੀਰਵਣ ਕੋ ਕੰਮ ਕਰੇ ਇਸ ਪ੍ਰਕਾਰ ਬਖੂ ਇੱਕ ਸਾਚਾ ਅੰਗ ਦਿਖਾ ਦੇ ਜੋ ਗਾਇ ਉਹ ਕੋਈ ਅਗਿਆਨੀ ਜੀਓ ਉਹਨੂੰ ਹੋ ਗਿਆ ਯਾਦ ਕਰਕੇ ਮੁਤਾਬਕੀ ਨਕਰੀ ਦੇ ਖੱਤਮ ਹੋ ਗਏ ਹੈ ਜੇ ਉਹ ਨੂੰ ਆਇਆ ਨੇ ਤਾਂ ਠੀਕ ਕਰਨਾ ਜੋ ਉਦਗਾਨ ਕੁਝ ਗਿਆ ਦੇ ਕੋ ਮਾਰ ਦੇਣਾ ਉਹ ਹੀ ਲੱਗਦਾ ਨੇ ਜੇ ਉਹ ਧੋਖੇ ਬਾਜੀ ਕਰਨੀ ਹੈ ਖਾਣ ਲੈਣਾ ਉਹ ਉਹ ਨੂੰ ਠੀਕ ਕਰਦਾ ਅਗਿਆਨੀ ਬੁੱਤਰ ਚਲਕ ਤੇ ਮੇਰੀ ਜਿਮਾਤ ਤੇ ਆ ਗੁਣ ਜਾ ਰਿਹਾ ਉਹ ਪਾਉਂਦਾ ਉਹ ਪੁੱਤਰ ਨੇ ਆਸੇ ਚਲਕ ਤੇ ਧੀ ਨੇ ਨਹੀਂ ਆਸੇ बो मर्गरे हीउ बंगारे विच अंदर जेर जी लहर जी किशन उहो है बड़ी भारी उहो तव्हांजो कृष्णा जनमु उन्हनि सी तरी प्रकार जॾ जी प्राप्त आहे दासगुरू जी उन जी संगत थो सघंदी रहिया ਇਹ ਰਾਮ ਦੇ ਸਾਰੇ ਹੈ ਮਾਨ ਹਰ ਸੰਗਤ ਦੇ ਕਹੇ ਨਾ ਸਿਰਫ ਇਹ ਸਾਰ ਸੰਗਤ ਕਹੇ ਨਾ ਸੀਨ ਰਖੋ ਤੇ ਜੋ ਜੀਹੂ धरो ਕਿਸੇ ਕੋ ਮੇਰੀ ਰੱਬਿਆ ਦੇ ਹਾ ਆਪ ਕੋ ਵੀਰੋ ਕਰ ਜਾਣੇ ਔਰ ਲਗ ਮਾ ਆਤਰ ਆਪ ਨੇ ਵੱਡਾ ਨਹੀਂ ਬਖਾਰਿਆ ਹੋਏ ਲਗੂ ਛੋਟੀ ਜਿਹੀ ਮਾਤਰਾ ਹੁੰਦੀ ਹੈ ਸਿਹਾਰੀਆਂ ਕੋਲ ਆਦਤ ਪੈਣ ਦੇ ਕੋ ਇਹ ਸਮਝ ਆਪ ਨੇ ਵੀਰ ਦੇ ਵੱਡਾ ਨਹੀਂ ਬਖਾਰ ਇਹ ਸਰਕਾਰ ਉਥੋਂ ਪ੍ਰਸੰਗ ਹੋਈ ਨਾ ਕੋਈ ਜਗਾ ਹੰਕਾਰ ਕੀਤਾ ਸਾਧ ਸੰਗ ਕੋਈ ਸਾਧਨਾ ਕੀਤੀ ਸਾਧ ਸੰਗ ਦਾ ਸੰਗ ਦਾ ਰੋਹਾਂ ਜਿੰਦੇ ਕੋ ਸੁਨਾਮ ਸੁਨਾਣਗੇ ਅੰਦਰ ਤੋਂ ਕੋਈ ਕਹਿਣਗੇ ਬਾਹਰ ਤੋਂ ਕੋਈ ਕਹਿਣਗੇ ਜੇ ਸਾਥ ਨਾ ਕੀਤਾ ਸੰਗ ਦਾ ਹੀ ਆ ਭੈਣਾਂ ਆਦੀਆਂ ਨੇ ਮਿਲਾਈ ਬਣਾ ਰਿਹਾ ਬਹੁਤ ਜੂਰੀ ਦੁੱਖ ਪਾਵੇ ਕੋਈ ਕਰ ਕੋਈ ਸਾਥ ਨਹੀਂ ਰਹੇਗਾ ਬਹੁਤ ਜਿੰਮਰਤਕਾਰ ਕਹੇ ਕੋਈ ਕਈ ਵੇਲੇ ਤੇਰੀ ਜੰਗਾਂ ਕਈ ਜਗਵੰਦ ਜੀਨ ਕੋ ਰੰਗਾਂ ਕੋਈ ਜਦੋਂ ਸੇਕੀ ਕਰਦੇ ਹੋਏ ਇਸ ਪ੍ਰਕਾਰ ਦੇਖੀ ਚਾਹੁੰਨਾ ਦਰਗਹ ਆ ਰਹੇ ਕਾਰਿਆ ਤੋਂ ਜਿਵੇਂ ਜੜ ਕੇ ਰੁਕਿਆ ਹੋਇਆ ਪ੍ਰੀਤ ਸਰ ਹੈ ਉਸ ਮਾਲਕ ਨੂੰ ਤਾਂ ਮਿਸਾਲ ਦਿੱਤਾ ਹੈ ਇੱਕ ਮੇਕਣਾ ਲੱਗੇ ਧਿਆਨ ਦੇਖ ਅੱਖੋਂ ਕੋਈ ਨਹੀਂ ਕਿੰਨੀ ਕਿ ਦੌੜਦੀ ਹੈ ਇਹਨੇ ਕਿੰਨੀ ਤੋਹਰ ਨੂੰ ਨਗਾਰਾ ਦਿੱਤੇ ਉਹ ਮਾਲਕ ਪ੍ਰਾਨੀ ਜੀ ਜਾਹ ਤਹਿਰਾ ਦਰਗਹ ਲੋਕੋ ਜੀ ਸੰਗੜੇ ਕੋਲੋਂ ਕਰੀ ਜੀਓ ਉਹ ਜੋ ਜੀਵ ਹੈ ਨੇ ਕੋਈ ਚਿੰਨੀ ਸੰਸਾਰ ਦੇ ਅੰਗ ਅਗਿਆਨ ਉਹਨੂੰ ਮੁਲਕਾਈ ਕਰਕੇ ਨਾ ਹਰਾਇਆ ਜੋ ਇਹ ਮਾਇਆ ਨੂੰ ਸਿੱਖੀ ਕਰ ਰਿਹਾ ਹੈ ਜਿਵੇਂ ਕੋਈ ਜੈਲ ਵਿੱਚ ਮੰਦਰ ਦੇ ਅੰਦਰ ਜਾਨ ਹੁਕ ਜੋ ਕਿਸੇ ਨੂੰ ਜੈਲ ਦੇਤੀ ਜਾਨ ਮਾਰਤਾ ਕੋਈ ਛੋਹਵਾ ਨਹੀਂ ਕਰਨੀ ਇਹ ਸਿੱਖੀ ਕਰ ਰਿਹਾ ਜਿਵੇਂ ਅੰਮ੍ਰੰਦਾ ਚੌਥਾ ਕਹੇ ਰਾਂ ਕਹੇ ਗੰਜਾਰਿਆ ਮਿੱਤਰਾ ਜਦੋਂ ਜਦ ਉਹਦੇ ਸੀ ਰਾਹ ਦੇ ਪਹਿਰਾ ਤੋਂ ਪ੍ਰਾਂਤ ਹੋਇਆ ਉਹ ਮੂਰਤੀ ਦੀ ਬੰਗਾਰੇ ਮੁੱਕੇ ਗਏ ਹੋ ਗੁਰੂ ਜੀ ਦਾ ਆਇਆ ਤੋ ਉਹ ਜਨ ਜੀ ਦਾ ਨਾਮ ਸੁਣ ਕੇ ਉਹ ਸੋਇ ਕਹਿੰਦੇ ਜੇ ਕੋਈ ਕੋਈ ਜੀਵਨਾਰੇ ਬਣਾ ਸਕਦਾ ਇਹ ਕਹੋ ਮਰਦੇ ਦੇ ਕੋਲ ਕੋ ਮਰਦੇ ਦੇ ਮਾਧਮ ਬੰਨ ਮਰ ਉਹ ਜਨ ਜੀ ਜੀ ਸੋਇ ਨਹੀਂ ਕਿ ਸੈਨਾ ਉਹ ਮੋਹ ਦਾ ਕੋਲਾ ਮੁੰਡੇ ਆ ਗਿਆ ਹੈ ਸਰਵ ਜਨਾਂ ਦੇ ਹਾਲ ਕੀ ਬੰਗਾਰਿਆ ਉਹ ਮੂਰਤੀ ਬੰਗਾਰੇ ਇਹ ਮੁੱਕ ਰਿਹਾ ਹੈ ਜਨ ਜੀ ਸੰਗਤ ਕਰਕੇ ਉਹਨੇ ਸਭ ਨੂੰ ਨਾਮ ਲਈ ਕੋਚੇ ਕਰਨਾ ਤੇ ਜਿਹੜਾ ਘਰ ਜਹੇ ਦੇਸੀ ਹੋਊ ਉਹ ਤੋਂ ਮੇਰੇ ਦੇ ਨਾਮ ਲਈ ਕੋਚੇ ਕਰੇਗਾ ਤੇਰਾ ਸੱਚਾ ਨਹੀਂ ਦਰਗਾਹ ਚ ਬੋਲੀ ਸ਼ਾਨ ਕਰਨੇਗਾ ਨਿੱਕਲ ਵੀ ਮੇਰ ਰੱਖਿਆ ਕਰਨੇ ਆਏ ਹੋਏਗਾ ਮਾਰੇ ਦੁਨੀਆ ਦੇ ਦਰਵਾਜ਼ਾ ਜਿਹੜਾ ਅਜੇ ਹੁਜੂਰ ਦੀ ਕੋਲ ਜਾਏ ਜਨਾਬ ਜੀ ਉਹ ਕੋਲ ਆ ਸਹਰੇ ਹੋਏਗਾ ਸਰਵਤ ਨਾਮ ਤੇ ਤੁਮਾਲ ਪਰਾਈ ਇਹ ਵਰਮਖਾਂ ਦੀ ਸੰਗਤ ਕਰ ਕੋ ਨਾਮ ਨੂੰ ਸੋਚੀ ਸਾਰਾ ਹਰ ਪ੍ਰਾਣੀ ਮਨਮ ਕੋ ਦੀ ਸੰਗਤ ਕਰ ਕੋ ਨਹੀਂ ਜੁਟ ਜਾਣਾ ਕੋ ਸੋਚ ਮਨਮ ਘਾਰਨ ਕਰ ਸਕਤੇ ਮੈਨ ਨਹੀਂ ਸਕੂ ਕੋ ਅੰਤ ਇਹੋ ਸਥਾਈ ਉਹ ਦਮਖੜਾ ਕੋ ਨਾਮ ਹੈ ਦੱਸਾਇਆ ਹੋਇਆ ਕਿ ਅੰਤ ਨੂੰ ਉਹ ਸਹਾਇ ਹੋਵੇਗਾ ਉਹ ਮੂ ਮਾਇਆ ਤੇਰੇ ਸੰਗ ਚੱਲੇ ਉਹ ਜਿਹੜਾ ਨਾਮ ਆਦੇ ਨਾ ਹੋਵੇ ਕੋ ਕੋ ਮਾਰੂਦੋਂ ਵਿਚ ਚੱਲਦਾ ਉਸੇ ਤਰੀਕਾ ਨਾਲ ਉਹ ਕਹਿੰਦੇ ਸਿੱਧੀ ਜਿਹੜਾ ਨਾ ਤਰੀਕਾ ਛੱਡੀਆਂ ਹੋਈ ਛੱਡ ਗਈ ਰਹਿਣ ਗੁਰੂ ਦੇ ਅੰਦਰ ਕੋਈ ਗੁਰੂ ਦੀ ਆਸ ਰੋਹ ਗੁਰੂ ਦੀ ਅਗਿਆਤਿਆ ਦੀ ਹਾਲਤ ਦੇ ਦੇਰੇ ਕਰਕੇ ਅਗਿਆਤ ਸਿਮਰਨ ਦਾ ਗਿਆ ਹੈ ਜਿਹੜੇ ਮੋੜ ਜਿਹਨ ਮਸਵਾ ਦੀ ਰਾਤ ਹੁੰਦੀ ਹੈ ਉਹ ਸਾਧੂ ਕੀ ਚੰਦ ਨਾ ਨਹੀਂ ਪ੍ਰਤੀਨ ਦਾ ਚੰਦ ਹੋ ਉਹ ਬੰਦਰ ਪੁਨਾ ਨਹੀਂ ਤੇ ਯਾਰ ਉਹ ਪੁਨਾ ਤੇ ਤੇਰੀ ਸਾਰੀ ਹੋਂਦ ਦੀ ਰਾਜ ਹੋ ਜੂਗੀ ਤੇ ਸਾਡੇ ਕੋਲ ਜਾਣੇ ਲੋ ਜੋ ਸਤਿਗੁਰੂ ਦੀ ਸੇਵਾ ਕਰਨ ਕੋ ਇਹ ਮਾਣ ਦੀ ਜਾਣ ਤੋਂ ਪ੍ਰਕਾਸ਼ ਹੋ ਸਕਦਾ ਹੈ ਸਭਾ ਨਾਨਕ ਪ੍ਰਾਣੀ ਚੌਥਾ ਤਰ ਸਤਿਗੁਰੂ ਨਾਨਕ ਦੇਵ ਜੀ ਕੋ ਨਾ ਪ੍ਰਾਣੋ ਚਾਰੀ ਜੀਵ ਉਹ ਵਰਗੋ ਕੋਲੋਂ ਕਰ ਹਿੱਕੇ ਵਿੱਚ ਤੇਰੇ ਆਏ ਤੂੰ ਉਹ ਗੁਰੂ ਜਿਹੜਾ ਸਾਰੇ ਤੋਂ ਪਿੱਛੇ ਆ ਚੁੱਕਾ ਹੈ ਉਹ ਗੁਰੂ ਹੈ ਕੋ ਸੋਪੋ ਜੀ ਉਹ ਬਿਲਕੁਲੇ ਮੇਰੇ ਹੀ ਆਗੇ ਹੈ ਮੋਤ ਜੀ ਕਿਹਾ ਆਇਆ ਜੀਨਕ ਦਾ ਬੰਦਾਰਾ ਮਿੱਤਰਾ ਜੀਵਨ ਮੁਖਿਆ ਹੋਇਓ ਜਦੋਂ ਉਹ ਹੱਥੀ ਆਇਆ ਉਹ ਜੀਨਕ ਦੀ ਬੰਦਾਰਾ ਮਿੱਤਰਾ ਰੋਧ ਚੱਲੋ ਸਮਾਣਾ ਦਾ ਉਹ ਰੋਧ ਉਹਨਾਂ ਦੇ ਨਾਲ ਸਤਿਗੁਰੂ ਦੇ ਹਾਣੇ ਤੋਂ ਸਮਾਣਾ ਆਜਿਹਾ ਹੈ ਸੰਕੜਨ ਵਾਲੇ ਜਗਾਂ ਦੇ ਨਾਲ ਉਸ ਤੋਂ ਕਿਨਿ ਚਲਣਾ ਪਵੇਗਾ ਤੂੰ ਸੱਦ ਨਹੀਂ ਸਕੇਗਾ ਉਹਨਾਂ ਦੇ ਜੀ ਮੁਰਗ ਮਹੋਬਲੀ ਜੀ ਆਉਂਦੇ ਨਾ ਮੋਰ ਨਾ ਜਾਓ ਜੇ ਕੋ ਕੱਲ ਵਰਗੇ ਬੜਾ ਬੜਾ ਦਲੀ ਜੀ ਜਦੋਂ ਹੁੰਦਾ ਉਹ ਆਏ ਉਹਦੇ ਅੱਗੇ ਭਾਲ ਕਾਣ ਦੇ ਨਹੀਂ ਸਕਦੇ ਭਾਵੇਂ ਇਹੋ ਦੁਨੀਆ ਤੋਂ ਕੂਟ ਕਰਨਾ ਪਿਆ ਇਸ ਕਰ ਕੋ ਉੱਥੇ ਚੱਲਣੇ ਲਗਾਣੇ ਤਾਂ ਸੁਖ ਬਣਾਣੇ ਆਉਂਦੇ ਜੀਰ ਵਾਲੇ ਜਮਾਂ ਦੇ ਨਾਲ ਕੋਈ ਉੱਥੇ ਜਾਣਾ ਚਾਹੀਦਾ ਯਾਨੀ ਜੇਰਾ ਕੋਈ ਸੁਆਇਆ ਹੋਇਆ ਚੰਗਾ ਕੰਮ ਉਹ ਧਿਆਨ ਕਰਨਾ ਉਹ ਕੋਰੇ ਨਾਲ ਜਾਏਗਾ ਜੋ ਆਸ ਤੇ ਕੋਈ ਨਾ ਤੀ ਜੇ ਨਾ ਜੀਵਨੀ ਜਿਹੜਿਆ ਆ ਨਿੱਕਰ ਕੋਈ ਗੱਲ ਨਹੀਂ ਮੈਂ ਕਿਸ ਦੀ ਸਾਜ ਪੁਆੜਾ ਸਾਰੇ ਖੋਦੇ ਆਪੇ ਬੱਦਰ ਸੱਚਵਾਲੀ ਕੁਰਬਾਨੀ ਦੇਵਿੰਦੇ ਕੋਈ ਸਾ ਸਾਧ ਅਹੰਕਾਰ ਬੰਨ੍ਹੇ ਉਹਨਾਂ ਨੇ ਕਿਰਤੀ ਨਾ ਕਰੀ ਤੈਨੂੰ ਜਦੋਂ ਜਗਤਨੀ ਮੁਗਰ ਗਈ ਹੋਗੀ ਜੀ ਬੰਦਾਰੇ ਵੇਖ ਰਿਹਾ ਹੋ ਮੇਰੇ ਸਾਥੇ ਬੋਲ ਤਾ ਹਾ ਜੇ ਨਾ ਮੇਰੇ ਸਭ ਲੋਕ ਜਗਤ ਦਾ ਸੱਜ ਬਾਲਣੇ ਹੋਰ ਹੀ ਕੋਈ ਜੀਵਣਾ ਛੱਡਣਗੇ

اور ان چیزس پذکو نہیں لگتا ہے اور پیدا یا را refinانی شکو نہیں compelling ایرے ، اکاidal کرنے اور جانوی ، فاکرانی شیکو خلاک ایک نظر خلاک나�oup جوہ ایک نظرات کا توڑا سپر کرنے پر کوڑا سپرو دن کرنے چاہیے توڑا سپر کا فمکانی نظر کے ساتھ ج�� وہ گو metal کے کنی زیارہ سپرو دن کرنے کی besteht وہ جوہُز کی اہو آرق تھشک ایک Why is It Átti тар Nil sociedad, Karmaустree. Yovito Sthaını āom dalam karma dan karma dan karma dan karma darj studio. Yovito Stha'yaykata, Karma where they're part2yya Stha'yakata. Así he's so carua wang anchorare g Transformare gm ech Theya kar inter kar karma dir ludd dotted kar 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 air kriya in마 do. �를ional kar karungrwa m AD n això, karunaиков ha releg cuerpo ਉਹ ਜਿਹੜਾ ਦੰਗਰ ਖੁੱਦੰਗਾ ਖੜੇ ਹੋਣਗੇ ਉਹ ਦੋ ਲੋਕ ਜਿਹੜੇ ਖਾਣਾ ਖਾਵੇਗਾ ਉਹ ਭਗਤ ਨਾਨਕ ਭਗਤ ਸੋਹਣੇ ਦਰਬਾਰੀ ਸੋਹਣੇ ਜਿਹੜੇ ਕੋਈ ਮਾਏ ਦੇ ਭਗਤ ਹੈ ਉਹ ਦਰਬਾਰ ਛੱਡ ਕੇ ਸੁਣਦੇ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਨੁੱਖਾ ਜਦੋਂ ਆਪਾਂ ਸਾ ਸੰਗਤ ਦਰਬਾਰ ਦੀ ਸੁਣਦੇ ਜਿਹੜੇ ਮਨੁੱਖਾ ਸਾਰੇ ਦੁਨੀਆਂ ਦੇ ਤੋਂ ਬੰਦੇਆਂ ਦੇ ਆਸ਼ਨਾ ਕਰਕੇ ਬੱਦੇ ਰਹਿੰਦੇ ਹਨ